ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਸਿਮਰ ਸਿਲਕ ਪਲੇਨ ਫੁੱਲ ਕਲਰਾਂ ਦੇ ਵਿੱਚ ਮਾਲ ਆ ਗਿਆ ਜੀ। ਪਹਿਲਾਂ ਵਿੱਚੋਂ ਕਲਰ ਬਹੁਤ ਖਤਮ ਹੋ ਗਏ ਸੀਗੇ, ਫੁੱਲ ਕਲਰਾਂ ਦੇ ਵਿੱਚ ਮਾਲ ਆ ਚੁੱਕਿਆ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈਗੀ। 10,000 ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਸਿਮਰ ਸਿਲਕ ਆਲ ਓਵਰ ਸੂਟ ਹੈ ਜੀ, ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇਹ 500 ਰੁਪਏ ਦਾ ਇੱਕ ਹੈ ਜੀ। ਸਪੈਸ਼ਲ ਆਫਰ ਦੇ ਉੱਤੇ 900 ਰੁਪਏ 'ਚ ਦੋ ਕਰਤੇ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ। ਹੋਰ ਰੇਟ ਮਤਲਬ ਕਿ ਜਿਵੇਂ ਮਿੱਲ ਤੋਂ ਉਹ ਕੀਤਾ ਸੀਗਾ, ਕੰਟਰੈਕਸ਼ਨ ਲੈਤਾ ਸੀਗਾ, ਉਹਨੇ 'ਚ ਇੱਕ ਹੀ ਕਰਤਾ। 900 ਦੇ ਵਿੱਚ ਦੋ, 500 ਰੁਪਏ ਦਾ ਇੱਕ ਜੀ। ਸਿਮਰ ਸਿਲਕ ਦੇ ਸੂਟ ਰੇਟ ਘਟਾ ਕੇ ਲਾਤੇ ਜੀ। ਸਿਮਰ ਸਿਲਕ ਉਹੀ ਵਧੀਆ ਕੁਆਲਿਟੀ ਦੇ ਸਾਰੀ ਜੀ। ਇਹ ਦੇਖੋ ਰੰਗ, ਬਹੁਤ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇਹਦੇ ਵਿੱਚ ਰੰਗ ਫੁੱਲ ਪਹੁੰਚ ਗਏ ਜੀ, ਚਾਹੇ ਲਾਈਟ ਰੰਗ ਚਾਹੇ ਡਾਰਕ ਰੰਗ, ਰੰਗ ਸਾਰੇ ਆ ਗਏ ਜੀ। ਜਿਵੇਂ ਗ੍ਰੇ ਰੰਗ ਆ, ਦੇਖੋ ਕਿੰਨਾ ਵਧੀਆ ਗ੍ਰੇ ਗਰੂ ਰੰਗ ਪਹਿਲਾਂ ਨਹੀਂ ਸੀ ਇਹਦੇ ਵਿੱਚ, ਸਾਰੇ ਕਲਰ ਆ ਗਏ ਜੀ। ਜਾਮਨੀ ਕਲਰ ਤੇ ਫੁੱਲ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਬਲੈਕ, ਲਵੈਂਡਰ ਕਲਰ, ਗੁਲਾਬੀ, ਸੰਤਰੀ ਕਲਰ, ਫੁੱਲ ਰੰਗਾਂ 'ਚ ਮਾਲ ਪਹੁੰਚ ਗਿਆ ਜੀ। ਅਫਲਾਤੂਨ ਕਲਰ ਜੀ, ਇਹ ਕਲਰਾਂ ਦੇ ਬਹੁਤ ਰਿਵਾਜ ਹੈਗਾ, ਐਵੇਂ ਕਹਿੰਦੇ ਹੈਗੇ ਸਭ ਕਲਰਾਂ ਦੇ ਵਿੱਚ ਮਾਲ, ਨਵੇਂ ਤੋਂ ਨਵੇਂ ਕਲਰ, ਨਵੇਂ ਤੋਂ ਨਵੇਂ ਡਿਜ਼ਾਈਨਿੰਗ, ਬਹੁਤ ਵਧੀਆ ਕੱਪੜਾ, ਪਿਓਰ ਸਿਮਰ ਸਿਲਕ ਦੇ ਉੱਤੇ ਕੱਪੜਾ ਜੀ। ਇਹ ਮਾਰਕੀਟ 'ਚ ਵਿਕੇ 850 ਦਾ, ਵਿਕੇ 900 ਦਾ, ਸਾਡਾ ਰੇਟ ਹੈ ਸਿਰਫ 500 ਰੁਪਏ ਜੀ। 900 ਦੇ ਵਿੱਚ ਦੋ ਕਰਤੇ ਜੀ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਦੋ ਸੂਟ ਲੈਣ ਵਾਸਤੇ ਹੋਰ ਸਪੈਸ਼ਲ ਕੰਸੈਸ਼ਨ ਹੋ ਗਈ ਜੀ। 900 ਤੇ ਕਰਤੇ ਦੋ, 500 ਰੁਪਏ ਦਾ ਇੱਕ ਹੈਗਾ। ਦੇਖੋ ਕਲਰ ਕਿੰਨੇ ਸੋਹਣੇ ਇਹਦੇ, ਤਾਂਬਾ ਕਲਰ, ਕਲਰ ਤਾਂ ਸਾਰੇ ਇੱਕ ਤੋਂ ਇੱਕ ਸਾਰੇ ਨਵੇਂ ਆ ਗਏ ਇਹਦੇ ਵਿੱਚ। ਬਹੁਤ ਸੋਹਣੇ ਕਲਰਾਂ 'ਚ ਮਾਲ ਆ ਗਿਆ ਜੀ। ਪਲੇਨ ਸਿਮਰ ਦਾ ਫੁੱਲ ਰਿਵਾਜ ਹੈ ਜੀ। ਪਾਕਿਸਤਾਨੀ ਦੁਪੱਟਾ ਵੀ ਨਾਲ ਇਹਦੇ 'ਚ ਹੈਗਾ ਸਾਡੇ ਕੋਲ ਸਾਰੇ ਮੇਲ ਦਾ। ਕਲਰ ਇੱਕ ਤੋਂ ਇੱਕ ਵਧੀਆ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਦੇਖੋ ਪੀਚ ਕਲਰ ਆਏਗਾ, ਕਿੰਨਾ ਸੋਹਣੇ ਕਲਰ ਤੇ ਆ ਗਏ ਜੀ ਕਲਰ ਸਾਰੇ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਦੇਖੋ 500 ਰੁਪਏ ਦਾ ਸਿਮਰ ਸਿਲਕ ਦਾ ਸੂਟ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਅਰੇ ਕਲਰ ਪੀਲਾ ਕਲਰ, ਜਿਵੇਂ ਆਪਾਂ ਕਹਿੰਦੇ ਹਲਦੀ ਵਾਲਾ ਕਲਰ ਚਾਹੀਦਾ ਜੀ ਸਪੈਸ਼ਲ। ਫੁੱਲ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਜੀ ਬਹੁਤ ਜ਼ਿਆਦਾ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ। ਜਿੰਨੇ ਮਰਜ਼ੀ ਕਲਰਾਂ ਦੇ ਵਿੱਚ ਲੈ ਸਕਦੇ ਹੋ, ਜਿੰਨੇ ਕਲਰ ਮਿਲ ਦੇ ਤਿਆਰ ਕੀਤੇ ਸਾਰੇ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਨਾਭੀ ਕਲਰ, ਨੀਲਾ ਕਲਰ ਆ ਗਿਆ ਜੀ, ਸਪੈਸ਼ਲ ਬਲੂ ਕਲਰ ਸਪੈਸ਼ਲ, ਬਹੁਤ ਵਧੀਆ ਸ਼ਾਨਦਾਰ। ਦੇਖੋ ਕਿੰਨਾ ਚਮਕ ਵਾਲਾ ਕਲਰ ਹੈ ਜੀ ਨੀਲਾ ਕਲਰ। ਕਲਰ ਤਾਂ ਸਭ ਆ ਗਏ ਜੀ ਇਹਦੇ ਵਿੱਚ, ਬਹੁਤ ਹੀ ਵਧੀਆ ਕਲਰਾਂ ਦੇ ਵਿੱਚ ਆ ਗਿਆ ਜੀ। ਮੂੰਗੀਆ ਕਲਰ ਜੀ, ਮੂੰਗੀਆ ਕਲਰ। ਅਤੇ ਪਿੰਕ ਕਲਰ। ਕਲਰ ਤਾਂ ਟੋਟਲੀ ਤਕਰੀਬਨ ਆ ਗਈ ਇਹਦੇ ਵਿੱਚ। ਕਲਰ ਇੱਕ ਤੋਂ ਇੱਕ। ਸੀ ਗ੍ਰੀਨ ਕਲਰ ਆ ਗਿਆ ਜੀ, ਸੋਹਣਾ ਕਲਰ ਸਾਰੇ। ਆ ਦੂਜਾ ਲਿਪਸਟਿਕ ਸ਼ੇਡ ਦਾ ਕਲਰ ਚੱਲਦਾ ਜਿਹੜਾ ਜੀ। ਫੁੱਲ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti, ਨੇੜੇ ਰਾਸ਼ਨ ਡੇ ਜੀ, ਮੌੜ ਮੰਡੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਗਿਆ ਜੀ। ਸਿਮਰ ਸਿਲਕ ਦਾ ਸੂਟ ਸਿਰਫ 500 ਰੁਪਏ ਵਿੱਚ ਕਰਤਾ ਜੀ, 900 ਦੇ ਦੋ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ।